ਬਾਪੂ ਨੂੰ, ਰਾਮ ਸੇਵਕ ਨੂੰ ਰਜਿੰਦਰਾ ਹਸਪੀਟਲ ਤੋਂ ਪਟਿਆਲੇ ਤੋਂ ਲੈ ਕੇ ਆਏ ਸੀ। ਬਹੁਤ ਬੁਰੀ ਹਾਲਤ 'ਚ ਉੱਥੇ ਅੰਦਰ ਪਿਆ ਸੀ, ਲੱਤ 'ਚ ਕੀੜੇ ਪਏ ਹੋਏ ਸੀ, ਖੂਨ ਸਾਰਾ ਤੁਪਕਾ ਤੁਪਕੇ ਕਰਕੇ ਚੋ ਗਿਆ ਸੀ ਅੰਦਰ ਹੀ, ਹੱਡੀਆਂ ਦਾ ਪਿੰਜਰ ਹੀ ਸੀ ਬਾਪੂ। ਚੱਲਦੇ ਦਾ ਪੈਰ ਬਿਲਕੁਲ ਗਲਿਆ ਹੋਇਆ, ਹੱਡੀਆਂ ਜਿਹੜੀਆਂ ਗਿੱਟੇ ਵਾਲੀਆਂ ਉਹ ਟੁੱਟ ਗਈਆਂ ਸੀ ਵਿੱਚੋਂ। ਨਿਜ਼ਾਮੁਦੀਨ ਨੂੰ ਤੁਸੀਂ ਦੇਖਿਆ ਸੀ ਅਸੀਂ ਕਿਹੜੇ ਹਾਲਾਤਾਂ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਨਾਨਕ ਹਸਪੀਟਲ ਤੋਂ ਲੈ ਕੇ ਆਏ। ਦੋਨੇ ਬਾਹਾਂ ਵੱਢੀਆਂ ਗਈਆਂ ਤੇ ਪੱਟ ਟੁੱਟ ਗਿਆ ਇੱਥੋਂ। ਹੁਣ ਪੱਟ ਟੁੱਟਿਆ ਹੋਇਆ ਵਾ, ਹੱਡੀ ਤੇ ਹੱਡੀ ਚੜ੍ਹ ਗਈ। ਉਹ ਐਕਸਰੇ ਦੀ ਅਸੀਂ ਫੋਟੋ ਲਾਈ ਆ, ਤੁਸੀਂ ਦੇਖੋ, ਉਹ ਵੀ ਪੁੱਠਾ ਜੁੜ ਗਿਆ ਪੱਟ। ਤੇ ਇਹ ਦੋਨੋਂ ਪਰਿਵਾਰਕ ਮੈਂਬਰਾਂ ਦੀ ਅੱਜ ਦੀਪਕ ਹਸਪਤਾਲ ਦੇ ਵਿੱਚ ਤੇ ਉੱਥੇ ਇਹਨਾਂ ਦੀਆਂ ਸਰਜਰੀਆਂ ਹੋਣੀਆਂ ਦੋਨਾਂ ਦੀਆਂ, ਕਿਉਂਕਿ ਜੇ ਇਹ ਨਾਜ਼ੁਕ ਮਾਸ ਸੁੱਕ ਜਾਂਦਾ ਤਾਂ ਇਹਦੇ ਤੇ ਮਾੜੀ ਜਿਹੀ ਕੋਈ ਚੀਜ਼ ਲੱਗਿਆ ਕਰਨੀ ਆ ਤਾਂ ਇਹਦੇ ਦਰਦ ਵੀ ਹੋਇਆ ਕਰਨਾ, ਖੂਨ ਵੀ ਨਿਕਲ ਆਇਆ ਕਰਨਾ। ਰੋਣਾ ਨਹੀਂ ਹੈ ਬੇਟਾ, ਰੋਣਾ ਨਹੀਂ ਹੈ, ਰੋਣਾ ਨਹੀਂ ਹੈ, ਰੋਣਾ ਨਹੀਂ ਹੈ, ਰੋਣਾ ਨਹੀਂ ਹੈ। अरे निजामू भाई, खुश रहना है, हंसना है, अरे हंसना है निजामू, अरे हंसना है।
ਭਾਈ ਆਹ ਦੇਖੋ, ਆਹ ਮਰੀਜ਼ ਰਜਿੰਦਰਾ 'ਚ ਪਿਆ ਜੀ, ਵਾਰਡ ਨੰਬਰ 8 'ਚ। ਇੰਨੀ ਮਾੜੀ ਹਾਲਤ ਆ ਦੇਖੋ। ਲੈਟਰਿੰਗ ਨਾਲ ਉਸੇ ਤਰ੍ਹਾਂ ਕੱਪੜਾ ਨਿਬੜਿਆ, ਲੈਟਰਿੰਗ ਕੋਈ ਚੁੱਕਦਾ ਨਹੀਂ ਕੋਈ, ਜੇ ਕੋਈ ਪਹਿਲਾਂ ਕੋਈ ਖਾਣ ਨੂੰ ਨਹੀਂ। ਆਹ ਦੇਖੋ ਪੈਰ ਦੂਜਾ ਵੀ।
ਕੀ ਨਾਂ ਹੈ? ਕੀ ਨਾਂ ਤੂੰ ਵੀਰ ਤੇਰਾ?
नाम है निजामुद्दीन बाबा।
ਤੇ ਕਿੱਥੋਂ ਆਇਆ ਤੂੰ? ਕਿੰਨਾ ਚਿਰ ਹੋ ਗਿਆ ਤੈਨੂੰ ਇੱਥੇ ਐਡਮਿਟ ਹੋਏ ਨੂੰ?
ये हो गया 40 दिन।
ਤੇ तुम्हारे आगे पीछे कोई नहीं है?
कोई छोड़ के चल गया? कोई छोड़ के चल गया।
तो आपको इस हाल में डॉक्टर भी नहीं देखते?
नहीं।
तो आप कहीं जाना चाहते हैं? किसी परिवार में कहाँ जाना चाहते हैं?
हम तो मंदिर में यहाँ रहे हैं, हमारो कत्ल है बड़ा छोटे है।
हाँ जी, अच्छा, ठीक है। तो अगर हम आपको कहीं पहुँचा दें किसी अच्छी जगह में, आप जाओगे?
हाँ, जा सकते।
हाँ, जाओगे ना?
हाँ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਾਡੇ ਪਰਿਵਾਰ ਦੇ ਦੋ ਮੈਂਬਰ, ਇਹ ਬਾਪੂ ਰਾਮ ਸੇਵਕ, ਬਾਪੂ ਨੂੰ ਰਾਮ ਸੇਵਕ ਨੂੰ ਰਜਿੰਦਰਾ ਹਸਪੀਟਲ ਤੋਂ ਪਟਿਆਲੇ ਤੋਂ ਲੈ ਕੇ ਆਏ ਸੀ। ਬਹੁਤ ਬੁਰੀ ਹਾਲਤ 'ਚ ਉੱਥੇ ਅੰਦਰ ਪਿਆ ਸੀ, ਲੱਤ 'ਚ ਕੀੜੇ ਪਏ ਹੋਏ ਸੀ, ਖੂਨ ਸਾਰਾ ਤੁਪਕਾ ਤੁਪਕੇ ਕਰਕੇ ਚੋ ਗਿਆ ਸੀ ਅੰਦਰ ਹੀ, ਹੱਡੀਆਂ ਦਾ ਪਿੰਜਰ ਹੀ ਸੀ ਬਾਪੂ। ਤੇ ਉੱਥੋਂ ਵੀਰ ਫਿਰ ਸਾਡੇ ਕੋਲੇ ਛੱਡ ਕੇ ਗਏ। ਇਹਦਾ ਟ੍ਰੀਟਮੈਂਟ ਚੱਲਦਾ। ਇਹਦਾ ਪੈਰ ਬਿਲਕੁਲ ਗਲਿਆ ਹੋਇਆ, ਹੱਡੀਆਂ ਜਿਹੜੀਆਂ ਗਿੱਟੇ ਵਾਲੀਆਂ ਉਹ ਟੁੱਟ ਗਈਆਂ ਸੀ ਵਿੱਚੋਂ ਤੇ ਕਈ ਟੋਟੇ ਹੋ ਗਏ ਸੀ ਉਹਦੇ। ਤੇ ਉਹਦੀ ਹੁਣ ਆਪਰੇਸ਼ਨ ਵਾਸਤੇ ਅੱਜ ਅਸੀਂ ਇਹਨੂੰ ਦਾਖਲ ਕਰਾਉਣ ਲੱਗੇ ਹਾਂ ਬਾਈ ਨੂੰ ਦੀਪਕ ਹਸਪਤਾਲ, ਡਾਕਟਰ ਅਮਨ ਸਿੰਗਲਾ ਦੇ ਅੰਡਰ ਆਪਰੇਸ਼ਨ ਹੋਣਾ। ਇਹਦੇ ਸਕੰਜਾ ਲੱਗਣਾ, ਉੱਤੇ ਲੱਤ ਨੂੰ ਸਿੱਧਾ ਕਰਕੇ ਇੱਥੇ ਸਕੰਜਾ ਲਾ ਦੇਣਗੇ, ਜਿਹਦੇ ਨਾਲ ਉਹ ਹੱਡੀਆਂ ਜਿਹੜੀਆਂ ਖਿੱਚ ਕੇ ਨਾਲ ਜੋੜੀਆਂ ਜਾਣਗੀਆਂ। ਉਹ ਸਕੰਜਾ ਹੁੰਦਾ, ਉਹਨੂੰ ਥੋੜ੍ਹਾ ਥੋੜ੍ਹਾ ਕਰਕੇ ਟਾਈਟ ਕਰਨਾ ਹੁੰਦਾ। ਟਾਈਟ ਕਰਨ ਨਾਲ ਹੱਡੀ ਵੱਧਦੀ ਆ ਤੇ ਜੁੜ ਜਾਂਦੀ ਆ।
ਉਸ ਤੋਂ ਬਾਅਦ ਫਿਰ ਇੱਕ ਸਰਜਰੀ ਹੋਊਗੀ, ਉਹਦੇ 'ਚ ਰੋਡ ਪਊਗੀ ਇਹਨਾਂ ਦੇ। ਤੇ ਇਹ ਬਾਪੂ ਰਾਮ ਸੇਵਕ ਜੀ ਨੇ। ਇਹ ਸਾਡਾ ਨਿਜ਼ਾਮੁਦੀਨ ਆ। ਨਿਜ਼ਾਮੁਦੀਨ ਨੂੰ ਤੁਸੀਂ ਦੇਖਿਆ ਸੀ ਅਸੀਂ ਕਿਹੜੇ ਹਾਲਾਤਾਂ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਨਾਨਕ ਹਸਪੀਟਲ ਤੋਂ ਲੈ ਕੇ ਆਏ ਸੀ। ਹਸਪਤਾਲ ਦੇ ਵਿੱਚ ਪਿਆ, ਸਿਵਲ ਹਸਪਤਾਲ। ਇਹ ਬੱਚਾ ਜਦੋਂ ਘਰੋਂ ਨਿਕਲਿਆ ਸੀ ਆਪਣੀ ਮਾਂ ਦੇ ਕੋਲੋਂ, ਬਿਲਕੁਲ ਤੰਦਰੁਸਤ ਸੀਗਾ। ਟ੍ਰੇਨ ਚੜ੍ਹ ਗਿਆ ਦਰਬਾਰ ਸਾਹਿਬ, ਉੱਥੇ ਕਿਵੇਂ ਐਕਸੀਡੈਂਟ ਹੋਇਆ, ਕੀ ਹੋਇਆ, ਇਹ ਰੱਬ ਜਾਣਦਾ। ਦੋਨੇ ਬਾਹਾਂ ਵੱਢੀਆਂ ਗਈਆਂ ਤੇ ਪੱਟ ਟੁੱਟ ਗਿਆ ਇੱਥੋਂ। ਹੁਣ ਪੱਟ ਟੁੱਟਿਆ ਹੋਇਆ ਵਾ, ਹੱਡੀ ਤੇ ਹੱਡੀ ਚੜ੍ਹ ਗਈ। ਉਹ ਐਕਸਰੇ ਦੀ ਅਸੀਂ ਫੋਟੋ ਲਾਈ ਆ, ਤੁਸੀਂ ਦੇਖੋ, ਉਹ ਵੀ ਪੁੱਠਾ ਜੁੜ ਗਿਆ ਪੱਟ। ਇੱਕ ਤਾਂ ਉਹਦਾ ਆਪਰੇਸ਼ਨ ਹੋਣਾ ਵਾ ਤੇ ਇੱਕ ਇਹਦੀਆਂ ਜਿਹੜੀਆਂ ਬਾਹਾਂ ਕੱਟੀਆਂ ਗਈਆਂ, ਉੱਥੇ ਡਾਕਟਰਾਂ ਨੇ ਬਾਹਾਂ ਕੱਟੀਆਂ ਗਈਆਂ ਤੇ ਜ਼ਖਮ ਸਾਫ਼ ਕਰਕੇ ਪੱਟੀ ਕਰਨੀ ਸ਼ੁਰੂ ਕਰਤੀ, ਟਾਂਕੇ ਲਾਤੇ। ਉਹ ਜ਼ਖਮ ਆ ਜਿਹੜਾ ਉਹ ਵਿੱਚੋਂ ਸੁੱਕ ਤਾਂ ਗਿਆ, ਸੁੱਕ ਤਾਂ ਰਿਹਾ ਵਾ, ਪਰ ਉਹ ਕਿਤੇ ਕਲੀਨ ਨਹੀਂ ਹੋਣਾ। ਮਤਲਬ ਜਿਹੜਾ ਆਪਣਾ ਆਹ ਮਾਸ ਆ ਉੱਪਰਲਾ, ਇਹ ਮਾਸ ਹੈ ਨਹੀਂ ਉਹਦੇ ਉੱਤੇ, ਉਹ ਛਿੱਲਿਆ ਹੋਇਆ, ਪੱਟੀਆਂ ਕਰੀ ਜਾਂਦੇ ਹਾਂ ਅਸੀਂ, ਉਹਦੇ 'ਤੇ ਸਕਿਨ ਜਿਹੜੀ ਹੈਗੀ ਆ ਉਹ ਆ ਨਹੀਂ ਰਹੀ। ਤਾਂ ਡਾਕਟਰ ਰਮਨ ਸਿੰਗਲਾ ਜੀ ਨਾਲ ਗੱਲ ਹੋਈ, ਉਹਨਾਂ ਨੇ ਦੱਸਿਆ ਵੀ ਜੀ ਸਰਜਰੀ ਕਰਨੀ ਪੈਣੀ ਆ, ਥੋੜ੍ਹੀ ਥੋੜ੍ਹੀ ਹੱਡੀ ਕੱਟ ਕੇ ਫਿਰ ਜਿਹੜਾ ਨਾਰਮਲ ਮਾਸ ਆ ਇਹ ਖਿੱਚ ਕੇ ਉੱਪਰ ਦੀ ਇੱਦਾਂ ਘੁਮਾ ਕੇ ਫਲੈਪ ਲਾਉਣਾ ਪੈਣਾ ਤਾਂ ਜੋ ਇਹ ਹੱਡੀ ਢਕੀ ਜਾਵੇ ਤੇ ਜਿਹੜਾ ਜ਼ਖਮ ਆ ਉਹ ਮੂਹਰੋਂ ਕਵਰ ਹੋ ਜਾਵੇ। ਤੇ ਜਦੋਂ ਜ਼ਖਮ ਸੁੱਕ ਜੂਗਾ ਫਿਰ ਕੱਲ੍ਹ ਨੂੰ ਇਹਦੇ ਨਕਲੀ ਬਾਂਹ ਲੱਗ ਕੇ ਇਹ ਆਪਦੇ ਥੋੜ੍ਹੇ ਬਹੁਤੇ ਕੰਮ ਕਰਨ ਜੋਗਾ ਹੋ ਜਾਊਗਾ। ਤੇ ਇਹ ਦੋਨੋਂ ਪਰਿਵਾਰਕ ਮੈਂਬਰਾਂ ਦੀ ਅੱਜ ਦੀਪਕ ਹਸਪਤਾਲ ਦੇ ਵਿੱਚ ਐਡਮਿਸ਼ਨ ਹੋਣੀ ਆ ਤੇ ਉੱਥੇ ਇਹਨਾਂ ਦੀਆਂ ਸਰਜਰੀਆਂ ਹੋਣੀਆਂ ਦੋਨਾਂ ਦੀਆਂ। ਨਿਜ਼ਾਮੁਦੀਨ ਦੇ ਪੱਟ ਦੀ ਸਰਜਰੀ ਵੀ ਹੋਣੀ ਆ ਤੇ ਦੋਨੇ ਬਾਹਾਂ ਦੀ ਹੋਣੀ। ਅਰਦਾਸ ਕਰਿਓ ਇਹ ਸਾਡੇ ਮੈਂਬਰ ਤੰਦਰੁਸਤ ਹੋ ਜਾਣ, ਤਕੜੇ ਹੋ ਜਾਣ। ਨਿਜ਼ਾਮੁਦੀਨ ਦੀ ਤਾਂ ਹਜੇ ਵਿਚਾਰੇ ਦੀ ਉਮਰ ਹੀ ਹਜੇ 20-22 ਸਾਲ ਆ। ਪਤਾ ਨਹੀਂ ਕੀ ਹੋਇਆ, ਕਿਵੇਂ ਹੋਇਆ, GRP ਵਾਲਿਆਂ ਨੇ ਚੱਕ ਕੇ ਦਾਖਲ ਕਰਾਇਆ ਇਹਨੂੰ ਸਿਵਲ ਹਸਪੀਟਲ ਸ਼੍ਰੀ ਅੰਮ੍ਰਿਤਸਰ ਸਾਹਿਬ। ਉੱਥੇ ਜਦੋਂ ਲੈ ਕੇ ਗਏ, ਇਹਦੀਆਂ ਬਾਹਾਂ ਵੀ ਨਾਲ ਨਹੀਂ ਲੈ ਕੇ ਗਏ ਚੱਕ ਕੇ। ਉਹ ਕਹਿੰਦੇ ਜੀ ਬਾਹਾਂ ਉੱਥੇ ਹੀ ਪਈਆਂ ਸੀਗੀਆਂ, ਤੇ ਜੇ ਉਹ ਬਾਹਾਂ ਚੱਕ ਕੇ ਲੈ ਜਾਂਦੇ ਸ਼ਾਇਦ ਉਹ ਬਾਂਹ ਜੁੜ ਜਾਂਦੀ। ਫਿਰ ਉਸ ਤੋਂ ਬਾਅਦ 42 ਦਿਨ ਇਹ ਦਾਖਲ ਰਿਹਾ ਉੱਥੇ, ਇਹਦੀ ਕੋਈ ਸਰਜਰੀ ਨਹੀਂ ਕੀਤੀ ਉਹਨਾਂ ਨੇ। ਪੱਟੀ ਕਰਦੇ ਸੀ, ਇਹ ਖੋਲ੍ਹ ਦਿੰਦਾ ਸੀ, ਮੈਂਟਲੀ ਅਪਸੈਟ ਸੀ, ਨੰਗਾ ਹੋ ਜਾਂਦਾ ਸੀ। ਇੱਕ 6 ਬੈੱਡਾਂ ਦੀ ਇੱਕ ਵਾਰਡ ਸੀ ਛੋਟੀ ਜੀ, ਉਹਦੇ ਵਿੱਚ ਇਕੱਲਾ ਹੀ ਰਹਿੰਦਾ ਸੀ। ਉੱਥੇ ਲੈਟਰਿਨ ਦੇ ਗੰਦ ਪਏ ਹੋਏ ਢੇਰ ਲੱਗੇ, ਵਾਸ਼ਰੂਮ ਦੇ ਅੰਦਰ ਹੀ ਬਸ ਇਹਨੂੰ ਕੋਈ ਰੋਟੀ ਦੇ ਦਿੰਦਾ ਸੀ ਤੇ ਖਾ ਲੈਂਦਾ ਸੀ। ਉਹ ਧੰਨਵਾਦ ਉਹ ਰੱਬ ਰੂਪ ਬੰਦੇ ਦਾ ਜਿਹਨੇ ਜਿਹੜਾ ਆਪਣੇ ਕਿਸੇ ਮਰੀਜ਼ ਨੂੰ ਦੇਖਣ ਗਿਆ ਉੱਥੇ, ਜਦੋਂ ਉਹਨੇ ਚੋਂ ਨਿਕਲਿਆ ਸਾਹਮਣੇ ਕਮਰੇ ਚੋਂ ਤੇ ਇਹ ਸਾਹਮਣੇ ਕਮਰੇ ਦੇ ਵਿੱਚ ਇੱਦਾਂ ਪਿਆ, ਉਹਨੇ ਦੇਖਿਆ ਵੀ ਇਹ ਨੰਗਾ ਪਿਆ, ਬਾਹਾਂ ਵੱਢੀਆਂ ਹੋਈਆਂ, ਜ਼ਖਮ ਖੁੱਲ੍ਹੇ ਆ। ਤਾਂ ਉਹ ਬਾਈ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ ਇਹਦੀ, ਉਹ ਵੀ ਅਸੀਂ ਨਾਲ ਅਟੈਚ ਕਰੀ ਆ।
ਤੇ ਉਹ ਬਾਈ ਦੇ ਭੇਜੀ ਹੋਈ ਵੀਡੀਓ ਤੋਂ ਫਿਰ ਅਸੀਂ ਐਕਟੀਵਿਟੀ ਕੀਤੀ, ਆਪਣੇ ਟੀਮ ਮੈਂਬਰਾਂ ਨੂੰ ਭੇਜਿਆ, ਫਿਰ ਉੱਥੋਂ ਛੁੱਟੀ ਕਰਾਈ, ਛੁੱਟੀ ਕਰਾ ਕੇ ਇੱਥੇ ਲੈ ਕੇ ਆਏ, ਫਿਰ ਇਹਦੀ ਵੀਡੀਓ ਸਾਂਝੀ ਕੀਤੀ, ਫਿਰ ਇਹਦਾ ਘਰ ਲੱਭ ਗਿਆ। ਫਿਰ ਇਹਦੀ ਅੰਮੀ, ਇਹਦਾ ਅੱਬੂ, ਇਹਦੀ ਭੈਣਾਂ ਦੋ, ਉਹ ਸਾਰੇ ਮਿਲ ਕੇ ਗਏ ਆ ਕੇ। ਉਹ ਵੀ ਹੈਰਾਨ ਪਰੇਸ਼ਾਨ ਸੀ ਵੀ ਘਰੋਂ ਗਿਆ ਸੀ ਚੰਗਾ ਭਲਾ, ਹੈਂ
तीन मौसी है, उनका पता ही नहीं। मामू तीन है, उनका पता ही नहीं।
ਪਤਾ ਹੀ ਨਹੀਂ। ਮੰਨ ਲਓ ਨਿਜ਼ਾਮੁਦੀਨ ਦੇ ਨਾਲ ਜਿਹੜਾ ਭਾਣਾ ਵਰਤਿਆ, ਮਤਲਬ ਇਹ ਤਕਲੀਫ ਹੈ ਜਿਹੜੀ, ਇਹ ਦੁੱਖ ਹੈ ਜਿਹੜਾ ਇਸ ਰੱਬ ਰੂਪੀ ਬੰਦੇ ਨੂੰ, ਸਿੱਧਾ ਬੰਦਾ ਜਮਾ ਸਿੱਧਾ ਸਿੱਧਾ ਬੰਦਾ ਵਾ, ਨਾ ਤਾਂ ਆਪਣਾ ਨਾਮ ਦੱਸ ਪਾ ਰਿਹਾ ਸੀ, ਨਾ ਐਡਰੈਸ ਦੱਸ ਪਾ ਰਿਹਾ ਸੀ। ਨਿਜ਼ਾਮੁਦੀਨ ਦੱਸਦਾ ਸੀਗਾ ਦਿੱਲੀ ਕਹੀ ਜਾਂਦਾ ਸੀ, ਸਾਨੂੰ ਐਂ ਲੱਗਦਾ ਸੀਗਾ ਵੀ ਇਹ ਦਿੱਲੀ ਦਾ ਕੋਈ ਨਿਜ਼ਾਮੁਦੀਨ ਸਟੇਸ਼ਨ ਦੇ ਨੇੜੇ ਤੇੜੇ ਰਹਿੰਦਾ ਜਾਂ ਕੋਈ ਹੋਰ, ਸਾਡੇ ਦਿਮਾਗ 'ਚ ਉਹ ਚੀਜ਼ਾਂ ਚੱਲ ਰਹੀਆਂ ਸੀ। ਪਰ ਧੰਨਵਾਦ ਉਹ ਜਿਨ੍ਹਾਂ ਨੇ ਸਾਡੀ ਵੀਡੀਓ ਅੱਗੇ ਸ਼ੇਅਰ ਕੀਤੀ, ਭੈਣਾਂ ਭਰਾਵਾਂ ਨੇ ਉਹ ਸ਼ੇਅਰ ਕੀਤੀ ਵੀਡੀਓ, ਨਿਜ਼ਾਮੂ ਦੇ ਘਰ ਤੱਕ ਪਹੁੰਚੀ। ਇਹਦੇ ਜੀਜਾ ਜੀ ਨੇ ਦੇਖ ਲਈ ਵੀਡੀਓ ਉਹ, ਤੇ ਉਹ ਵੀਡੀਓ ਦੇਖ ਕੇ ਫਿਰ ਇਹ ਪਰਿਵਾਰ ਸਾਡੇ ਕੋਲ ਪਹੁੰਚਿਆ ਇੱਥੇ। ਤੇ ਹੁਣ ਇਹ ਆਪਰੇਸ਼ਨ ਲਈ ਚੱਲਿਆ ਨਿਜ਼ਾਮੂ ਤੇ ਬਾਪੂ ਸੇਵਕ ਰਾਮ। ਅਰਦਾਸ ਵੀ ਕਰਿਓ ਤੇ ਉੱਥੇ ਹਸਪੀਟਲ 'ਚ ਸਿੱਧੀ ਇਹਨਾਂ ਦੀ ਇਲਾਜ 'ਚ ਜੇ ਕੋਈ ਮਦਦ ਕਰ ਸਕਦੇ, ਉੱਥੇ ਜਾ ਕੇ ਤੁਸੀਂ ਉੱਥੇ ਹੈਲਪ ਕਰੋ ਇਹਨਾਂ ਦੀ। ਦੇਖੋ ਆਹ ਸਕਿਨ ਆ ਜਿਹੜੀ, ਇਹ ਖਿੱਚ ਕੇ ਇਹਦੇ ਉੱਪਰ ਕਵਰ ਕਰਕੇ ਟਾਂਕੇ ਲੱਗਣੇ ਸੀ, ਤਾਂ ਜੋ ਜਿਹੜੇ ਆ ਮਾਸ ਆ ਨਾ, ਤੇ ਇਹਦੇ ਉੱਪਰ ਕਵਰ ਕਰ ਲਵੇ, ਤਾਂ ਜੋ ਇਹਨੂੰ ਆਉਣ ਵਾਲੇ ਜੀਵਨ ਦੇ ਵਿੱਚ, ਕਿਉਂਕਿ ਜੇ ਇਹ ਨਾਜ਼ੁਕ ਮਾਸ ਸੁੱਕ ਜਾਂਦਾ ਤਾਂ ਇਹਦੇ ਤੇ ਮਾੜੀ ਜਿਹੀ ਕੋਈ ਚੀਜ਼ ਲੱਗਿਆ ਕਰਨੀ ਆ ਤਾਂ ਇਹਦੇ ਦਰਦ ਵੀ ਹੋਇਆ ਕਰਨਾ, ਖੂਨ ਵੀ ਨਿਕਲਿਆ ਕਰਨਾ। ਹੁਣ ਜਿਵੇਂ ਆਹ ਹੱਡੀ ਦੇਖੋ ਨੰਗੀ ਹੋਈ ਪਈ ਆ, ਉਹਨਾਂ ਨੇ ਰੇਲਵੇ ਦੇ ਜਿਹੜੇ GRP ਵਾਲੇ ਦਾਖਲ ਕਰਾ ਕੇ ਗਏ, ਜਿਵੇਂ ਉਹ ਦਾਖਲ ਕਰਾ ਗਏ ਉਵੇਂ ਹੀ ਉਹਨਾਂ ਨੇ ਪੱਟੀ ਕਰਤੀ, ਕੋਈ ਟਾਂਕਾ ਕੋਈ ਉਹ ਨਹੀਂ ਕੀਤਾ। ਆਪਰੇਸ਼ਨ ਹੋਣਾ ਸੀ, ਇਹਦੀ ਹੱਡੀ ਨੂੰ ਕੱਟ ਕੇ ਥੋੜ੍ਹਾ ਜਿਹਾ ਵਿੱਚ ਕਰਕੇ ਇਹਨੂੰ ਇਹਦਾ ਮੂੰਹ ਬੰਦ ਕਰਕੇ ਟਾਂਕੇ ਲੱਗਣੇ ਸੀ, ਸਿਉਣਾ ਸੀ ਇਹਨੂੰ, ਨਹੀਂ ਹੋਇਆ। ਉੱਥੇ 42 ਦਿਨ ਦਾਖਲ ਰਿਹਾ ਉੱਥੇ। ਇੱਕ ਤਾਂ ਇਹ ਅਪਸੈਟ ਸੀ, ਇਹ ਧਿਆਨ ਨਹੀਂ ਸੀ ਰੱਖਦਾ ਆਪਦਾ, ਪੱਟੀ ਲਾਹ ਦਿੰਦਾ ਸੀ, ਤੇ ਇੱਕ ਬੇਹੋਸ਼ ਕਰਕੇ ਜਾਂ ਕਿਵੇਂ ਤਰੀਕੇ ਉਪਰਾਲਾ ਕੀਤਾ ਜਾ ਸਕਦਾ ਸੀ। ਆਹ ਇਦਾਂ ਹੀ ਪੱਟ ਆ ਇਹਦਾ, ਦੇਖੋ ਆਹ ਪੱਟ ਟੁੱਟ ਕੇ ਇਹ ਉਵੇਂ ਹੀ ਤੁਰਦਾ ਰਿਹਾ, ਭਾਰ ਪਾਉਂਦਾ ਰਿਹਾ ਪੱਟ ਤੇ, ਹੱਡੀ ਤਾਂ ਚੜ੍ਹ ਗਈ, ਦੇਖੋ ਕਿੱਥੇ ਜ਼ਿਆਦਾ ਇੱਥੇ ਜੁੜ ਗਈ ਹੱਡੀ ਇਹਦੀ। ਤੇ ਹੁਣ ਡਾਕਟਰ ਕਹਿੰਦੇ ਵੀ ਇਹ ਵੀ ਤੋੜ ਕੇ ਕੱਢ ਕੇ ਵਿੱਚੋਂ ਸਿੱਧਾ ਕਰਕੇ ਫਿਰ ਰੋਡ ਪਊ, ਆਪਰੇਸ਼ਨ ਹੋਊ। ਮਤਲਬ ਇਹ ਨਿਜ਼ਾਮੁਦੀਨ ਜਿਹੜਾ 42 ਦਿਨ ਉੱਥੇ ਹਸਪਤਾਲ 'ਚ ਰਿਹਾ ਸਰਕਾਰੀ 'ਚ, ਉਹਨਾਂ 42 ਦਿਨਾਂ ਦੇ ਵਿੱਚ ਇਹ ਬਿਲਕੁਲ ਠੀਕ ਹੋ ਸਕਦਾ ਸੀ ਜੇ ਇਹਦੀ ਉੱਥੇ ਸਹੀ ਤਰੀਕੇ ਨਾਲ ਮਦਦ ਹੁੰਦੀ। ਔਰ ਦੂਸਰਾ, ਜੇ ਇਹਦੀ ਬਾਂਹ ਜਿੱਥੇ ਵੱਢੀਆਂ ਗਈਆਂ ਸੀ, ਜੇ ਉਹ ਚੱਕ ਕੇ ਲੈ ਆਉਂਦੇ GRP ਵਾਲੇ ਵੀ ਨਾਲ, ਤਾਂ ਸ਼ਾਇਦ ਇਹਦੀ ਬਾਂਹ ਵੀ ਲੱਗ ਜਾਂਦੀ। ਜਿਵੇਂ ਉਹ ਮੁੰਡੇ ਪੁਲਿਸ ਵਾਲੇ ਦਾ ਹੱਥ ਵੱਢਿਆ ਗਿਆ ਸੀ, ਉਹਦਾ ਡਾਕਟਰਾਂ ਨੇ ਹੱਥ ਜੋੜਤਾ, ਬਿਲਕੁਲ ਠੀਕ ਆ ਉਹ।
ਇਹਦਾ ਵੀ ਹੱਲ ਕੀਤਾ ਜਾ ਸਕਦਾ ਸੀ, ਪਰ ਕਿਹੜਾ ਪੁੱਛਦਾ ਭਰਾਵੋ? ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਪਰ waheguru ਕਿਰਪਾ ਕਰਨ, ਅੱਲਾਹ ਤਾਲਾ ਮਿਹਰ ਕਰਨ। ਇਹ ਅੱਬੂ ਆ ਨਿਜ਼ਾਮੁਦੀਨ ਦੇ, ਇਹ ਅੰਮੀ ਆ। ਅੱਬੂ ਤੇ ਅੰਮੀ ਦੋਨੇ ਇੱਥੇ ਸਾਡੇ ਕੋਲੇ ਆ ਤੇ ਅੱਜ ਨਿਜ਼ਾਮੁਦੀਨ ਦੇ ਆਪਰੇਸ਼ਨ ਵਾਸਤੇ ਘਰ ਜਾ ਰਹੇ ਨੇ, ਹਸਪੀਟਲ ਜਾ ਰਹੇ ਨੇ। ਅਰਦਾਸ ਕਰਿਓ ਬਸ, ਤਾਂ ਜੋ ਨਿਜ਼ਾਮੁਦੀਨ ਦੀਆਂ ਕਿਸੇ ਤਰੀਕੇ ਬਾਹਾਂ ਲੱਗ ਜਾਣ ਤੇ ਆਪਣੇ ਜੋਗਾ ਹੋ ਜੇ, ਸਾਈਕਲ ਚਲਾਉਣ ਜੋਗਾ ਹੋ ਜਾਵੇ, ਰੋਟੀ ਪਾਣੀ ਖਾਣ ਜੋਗਾ ਹੋ ਜਾਵੇ। रोना नहीं है बेटा, रोना नहीं है, रोना नहीं है, रोना नहीं है, रोना नहीं है। अरे निजामू भाई, खुश रहना है, हंसना है। अरे हंसना है निजामू, अरे हंसना है। निजामू तो बहुत स्ट्रांग है, है ना? ताकतवर है निजामू भाई हमारा। ए निजामू भाई, ताकतवर हो ना? ਇੱਕ ਦੇਖੋ ਵੱਡੀ ਗੱਲ ਇਹ ਆ, ਇਹ ਵੀਰਾ ਇੱਥੇ ਆ ਕੇ ਮੈਂਟਲੀ ਬਿਲਕੁਲ ਠੀਕ ਹੋ ਗਿਆ। ਹੁਣ ਆਪਣੀਆਂ ਆਪਾਂ ਘਰੋਂ ਗਏ, ਬਾਹਾਂ ਵੱਢੀਆਂ ਜਾਣ, ਪੱਟ ਟੁੱਟ ਜਾਵੇ, ਚੱਕ ਕੇ ਕਿਉਂ ਨਹੀਂ ਜਾਣ, ਬੰਦਾ ਹਸਪਤਾਲ ਲੈ ਜਾਵੇ, ਆਪਾਂ ਵੀ ਅਪਸੈਟ ਹੋ ਜਾਂਗੇ। ਆਪਾਂ ਤੋਂ ਆਪਦਾ ਐਡਰੈਸ ਹੀ ਨਾ ਦੱਸ ਹੋਵੇ, ਆਪਾਂ ਵੀ ਉਹਨੂੰ ਕਮਲਿਆਂ 'ਚ ਗਿਣਾਂਗੇ, ਗਿਣਿਆ ਜਾਊਗਾ ਨਾ ਕਮਲਿਆਂ 'ਚ ਹੀ ਬੰਦਾ ਫਿਰ। ਤੇ ਉਹੀ ਬੰਦਾ ਹੁਣ ਜਦੋਂ ਸਾਡੇ ਕੋਲ ਇੱਥੇ ਆ ਗਿਆ, ਪੱਟੀਆਂ ਹੋਈਆਂ, ਦਵਾਈ ਚੱਲੀ, ਬਿਲਕੁਲ ਠੀਕ ਆ, ਮਾਂ ਪਿਓ ਮਿਲ ਕੇ ਉਦੋਂ ਠੀਕ ਆ। ਨਿਜ਼ਾਮੂ ਭਾਈ, चलो उठ के खड़े हो जाओ। बिल्कुल ठीक होके आना है वापस हॉस्पिटल से, ठीक है भाई? हाँ जी, बाजू दोनों तुम्हारा ठीक हो जाएगा और हमारा निजामू खुश रहेगा, हंसेगा, खेलेगा, है ना?